ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ 'ਚ ਬੇਅੰਤ ਬੇਅੰਤ ਕਹਿ ਦਿੰਦੇ ਆ ਜੀ। ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ।
ਫੋਨ ਨੰਬਰ ਦੱਸ ਦਿਓ।
ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਦੋ ਪਸ਼ੂ
ਹਾਂ, ਦੋ ਪਸ਼ੂ ਆ ਬਾਈ, ਦੋਨੇ ਸੂਈਆਂ ਸਵਾਈਆਂ। ਜਿਹੜੇ ਭੈਣ ਭਰਾ ਭਾਲਦੇ ਨਾ ਆਪਣੇ ਪ੍ਰੇਮ ਕਰਦੇ, ਕਹਿੰਦੇ ਸੂਈਆਂ ਸਵਾਈਆਂ ਚਾਹੀਦੀਆਂ, ਉਹਨਾਂ ਵਾਸਤੇ ਤੋਹਫੇ ਲੈ ਕੇ ਆਏ ਸੂਈਆਂ ਸਵਾਈਆਂ ਦੇ। ਜਮਾਂ ਸਸਤੇ ਮੁੱਲ ਹੋਣਗੇ, ਜਮਾਂ ਸਸਤੇ।
ਜਮਾਂ ਸਸਤੇ। ਪਹਿਲਾਂ ਤਾਂ ਛੋਟੇ ਵਪਾਰੀ ਦਾ ਨਾਮ ਦੱਸ ਕੀ ਆ?
ਦੱਸ ਵੀ।
ਜਸਰਾਜ ਸਿੰਘ।
ਜਸਰਾਜ ਸਿੰਘ। ਹੂੰ, ਠੀਕ ਹੈ,
ਇਹ ਵੀਰੇ ਆਪਣਾ ਅੱਧਾ ਕੁ ਘੰਟਾ ਹੋਇਆ ਸੂਈ ਨੂੰ ਹਜੇ, ਦੂਜੇ ਸੂਏ ਆ ਜਾਂਦੀ ਸੂਈ ਵੀ, ਮਗਰ ਵੀ ਵੱਛੀ ਆ, ਜਾਨਵਰ ਚੰਗਾ ਮਗਰ ਵੀ।
ਠੀਕ ਹੈ, ਠੀਕ ਹੈ, ਸਹੀ ਹੈ।
ਚੁਆਈ ਚੂਈ ਦੀ ਇੱਕ ਨੰਬਰ ਹੈ, ਬੱਚਾ ਲਾਤਾ ਦੋ ਕਿਲੋ ਬੌਲਾ ਕੱਢਤਾ ਤੇ ਚੁਆਈ ਚੂਈ ਦੀ ਇੱਕ ਨੰਬਰ ਆ।
ਹੂੰ
ਪਰ ਆਈਂ ਬਹਿ ਜੇ ਜਿਹੜੇ ਭੈਣ ਭਰਾਵਾਂ ਨੇ ਮੇਰਾ ਮਤਲਬ ਕਹਿਣਗੇ ਅਸੀਂ ਮੱਝਾਂ ਰੱਖਦੇ ਬਾਈ, ਅਸੀਂ ਪਹਿਲੀ ਗਾਂ ਲੈਣੀ ਆ, ਉਹ ਵੀ ਲਿਜਾ ਸਕਦੇ ਇਹਨੂੰ।
ਹੂੰ ਠੀਕ ਹੈ।
ਓਏ ਗੋਪੀ ਦਾ ਫੋਕਾ ਖਾ ਗਿਆ ਓਏ।
ਹਾਂਜੀ, ਕੌਣ ਹੈ?
ਧਾਰਾਂ ਮਾਰਨੀਆਂ ਪੈਂਦਾ।
ਹਾਂ
ਠੀਕ ਹੈ, ਮਾਰ ਦੇ ਫਿਰ।
ਲੈ ਬਾਈ, ਲੈ ਚੁਆਈ ਚੂਈ ਯਾਰ ਮੱਝਾਂ ਵਰਗੀ ਗਾਂ ਵੀਰੇ, ਲੈ ਮੋਟੀ ਚੁਆਈ ਜਮਾਂ ਬੌਲਾ ਵੇਖ ਲਾ, ਲੈ ਚੁਆਈ ਚੂਈ ਇੱਕ ਨੰਬਰ ਆ ਵੀਰੇ।
ਦੋਸਤੋ, ਚਵਾਈ ਵੇਖ ਲਓ, ਕੱਢੀਏ ਬਾਹਰ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਵੀਰੇ ਜਿਹਨੂੰ ਆਪਾਂ ਖਰੀਦੀ ਆ
ਹਾਂ,
ਤੇ ਉਹਨੇ ਤਾਂ ਆਪਾਂ ਨੂੰ ਆਖਿਆ ਵੀ ਮੈਂ ਸੋਲਾਂ ਸਤਾਰਾਂ ਲੀਟਰ ਦੁੱਧ ਚੋਇਆ ਯਾਨੀ ਕਿ।
ਠੀਕ ਹੈ।
ਤੇ ਬਾਕੀ ਵੀਰੇ ਹੁਣ ਤੈਨੂੰ ਪਤਾ ਵੀ ਤਾਜੀ ਸੂਈ ਹੈ ਨਾ, ਆਪਾਂ ਤਾਂ ਚੋਈ ਚੋਈ ਨਹੀਂ, ਜਿਹੜਾ ਵੀ ਪਸ਼ੂ ਆ ਮੇਰਾ ਮਤਲਬ ਆਪਾਂ ਲਿਆਉਣੇ ਆ, ਉਹ ਜਿਵੇਂ ਆਪਾਂ ਨੂੰ ਆਪਾਂ ਨੂੰ ਦੱਸਦੇ ਆ ਘਰ ਵਾਲੇ ਵੀ ਆਪਣਾ ਪਸ਼ੂ ਇੰਨਾ ਚੋਇਆ, ਉਹਨਾਂ ਆਪਾਂ ਦੁੱਧ ਦੱਸਣਾ ਵੀਰੇ, ਆਪਾਂ ਆਪਦੇ ਕੋਲੋਂ ਦੁੱਧ ਜੋੜ ਕੇ ਨਹੀਂ ਦੱਸਣਾ, ਜਿਹੜਾ ਸੂਆ ਦੱਸਦੇ ਉਹੀ ਆਪਾਂ ਸੂਆ ਦੱਸਣਾ।
ਹੂੰ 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 ਸਹੀ ਹੈ, ਠੀਕ ਹੈ।
ਤੇ ਜਾਂਦੀ ਵੱਛੀ ਨੂੰ ਦੁੱਧ ਮੇਰਾ ਮਤਲਬ ਅਠਾਰਾਂ ਉੱਨੀ ਕਿਲੋ ਦੁੱਧ ਪਿਆਉਣਾ ਚਾਹੀਦਾ ਵੱਛੀ ਨੂੰ, ਜਦੋਂ ਪਹਿਲਣ ਵੱਛੀ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਇਆ, ਕਿਉਂਕਿ ਲੇਵੇ ਵਾਲੀ ਆ। ਬਾਕੀ ਜਿਹੜੇ ਭੈਣ ਭਰਾ ਨੇ ਲੈਣੀ ਆ ਉਹਨੇ ਆਪਦੀ ਸਮਝ ਨਾਲ ਲੈਣੀ ਵੀ ਮੈਂ ਕਿੰਨਾ ਦੁੱਧ ਚੋ ਸਕਦਾ।
ਕੱਢੀਏ ਬਾਹਰ ਨੂੰ। ਜੇਰ ਪੈਣੀ ਹਜੇ ਬਾਕੀ ਆ।
ਜੇਰ ਪਾਣੀ ਬਾਕੀ ਹਜੇ ਵੀਰੇ ਅੱਧਾ ਕੁ ਘੰਟਾ ਹੀ ਹੋਇਆ ਸੂਈ ਨੂੰ।
ਦੋਸਤੋ, ਅੱਧਾ ਕੁ ਘੰਟਾ ਹੋਇਆ ਬਾਈ ਕਹਿੰਦਾ ਸੂਈ ਨੂੰ।
ਲੇਵਾ ਲੂਆ ਵੇਖ ਲਾ ਵੀਰੇ ਵਹਿੜ ਦਾ, ਪੰਡ ਜਿੱਡਾ ਹਜੇ ਹਵਾਨਾ ਤਿਆਰ ਕਰੀ ਫਿਰਦੀ ਆ,
ਹਵਾਨਾ ਸੋਹਣਾ, ਥਣਾ ਦੀ ਸਾਫ ਸੁਥਰੀ ਆ। ਬਾਕੀ ਜਦੋਂ ਜੇਰ ਪੈ ਜਾਂਦੀ ਆ ਬਾਈ ਜੇਰ ਦੀ ਵੀਡੀਓ ਬਣਾ ਕੇ ਰੱਖ ਲੂਗਾ, ਅਗਲਾ ਦੇਖਣੀ ਚਾਹੁੰਦਾ ਆਪਦੀ ਤਸੱਲੀ ਕਰ ਲੇ।
ਪੂਰੀ ਸੀਲ ਆ ਵੀਰੇ ਯਾਰ, ਮੱਝਾਂ ਵਰਗੀ ਗਾਂ ਪੂਰੀ, ਕਿੰਨਾ ਥਣ ਚੰਗਾ ਵੇਲਾ ਵਿਖਾ ਦੇ। ਆ ਤਾਂ ਉਹੀ ਮਾੜੀ ਜਿਹੀ ਬੁੱਬੀ ਜੀ ਆ, ਸਰਾਖ ਸਰੂਖ ਹੈ ਨਹੀਂ।
ਹੂੰ, ਠੀਕ ਆ, ਮੂੰਹ ਸਹੀ ਆ।
ਹਾਂ, ਚੁਆਈ ਚੂਈ ਇੱਕ ਨੰਬਰ ਆ, ਡੰਡੇ ਵਰਗੀ ਧਾਰ ਆ। ਹਾਂ,
ਦੋਸਤੋ, ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ। ਉਹ ਇੱਕ ਫੋਟ ਜੀ ਹੈਗੀ ਆ ਬਾਈ ਕਹਿੰਦਾ ਉਹਦੇ, ਹਾਂ ਸਰਾਖ ਹੈ ਨਹੀਂ ਉਹਦੇ ਵਿੱਚ।
ਉਹ ਵੀ ਪਾਸੇ ਆ ਵੀਰੇ, ਕੋਈ ਸੁਰਾਖ ਹੈ ਨਹੀਂਗਾ ਉਹਦਾ, ਉਹ ਤਾਂ ਆਮ ਹੀ ਹੁੰਦੇ ਆ ਦੁੱਧ ਵਾਲੀ ਗਾਂ ਦੇ ਵੈਸੇ ਹੀ ਫੋਟ ਆ ਜਾਂਦੀ।
ਸਹੀ ਆ, ਹਵਾਨਾ ਸੋਹਣਾ, ਥਣ ਹੱਥ ਦੀ ਚਵਾਈ ਵਾਲੇ ਆ। ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਕਿ ਪਹਿਲਾਂ ਨੇ ਦੁੱਧ ਦਿੱਤਾ, ਅਠਾਰਾਂ ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ।
ਚੁਆਈ ਚੂਈ ਦੀ ਯਾਰ ਇੱਕ ਨੰਬਰ ਆ ਵੀਰੇ, ਐ ਉਹੀ ਗੱਲ ਅਗਲਾ ਦਾ ਬਾਲਟੀ ਥੱਲਿਆਂ 'ਚ ਮੋਰੀਆਂ ਕਰਨ ਵਾਲੀ ਆ, ਇੰਨੀ ਚੰਗੀ ਚੁਆਈ ਮੋਟੀ ਲੱਗੀ ਵੀ ਆ।
ਠੀਕ ਹੈ। ਅੱਛਾ, ਫਿਰ ਬਾਲਟੀ ਨਵੀਂ ਲਿਆਉਣੀ ਪਊ ਅਗਲੇ ਨੂੰ।
ਮੈਂ ਨਾ ਯਾਰ ਨਵੀਂ ਲਿਆਉਣੀ ਪਊ ਕਿਉਂਕਿ ਥਣ ਚੰਗਾ ਬਾਈ, ਐਵੇਂ ਹਰੇਕ ਨੂੰ ਥੋੜੋ ਕਿਹਾ ਜਾਂਦਾ।
ਠੀਕ ਹੈ।
ਹੁਣ ਚੂਚਲੀਆਂ ਥਣੀ ਨੂੰ ਥੋੜੋ ਕਿਹਾ ਜਾਊ ਵੀ ਗਲੀਆਂ ਕਰ ਦੂ ਬਾਲਟੀ 'ਚ। ਚੰਗੀ ਗਾਂ ਨੂੰ ਕਿਹਾ ਜਾਂਦਾ ਜਿਹਦਾ ਥਣ ਚੁਆਈ ਚੰਗੀ ਹੋਵੇ।
ਹੂੰ, ਸਹੀ। ਠੀਕ ਹੈ।
ਹਾਂ ਜੈ ਵੀਰੇ, ਹੋਰ ਕੋਲੇ ਹੁੰਦੀ ਤਾਂ ਅਗਲੇ ਨੇ ਪੈਂਹਠ ਹਜ਼ਾਰ ਮੰਗ ਕੇ ਬਹਿ ਜਾਣਾ ਸੀ।
ਜਾਇਜ਼ ਜਿਹਾ ਮੁੱਲ। ਹੂੰ
ਤੈਨੂੰ ਪਤਾ ਤੂੰ ਵੀ ਵੀਡੀਓ ਬਣਾਉਣਾ, ਲੇਵੇ ਤੋਂ ਵੇਖ ਲਾ ਜਾਂ ਊਂ ਲਾ ਲਾ ਵੀ ਪੱਕੀ ਆ, ਵਹਿ ਟੈਪ ਹੈਗੀ ਆ।
ਹੂੰ
ਤੇ ਆਪਾਂ ਮੁੱਲ ਜਮਾਂ ਜਾਇਜ਼ ਕਰਨੇ ਆ, ਪਚਵੰਜਾ ਹਜ਼ਾਰ ਦੀ ਦੇ ਦਿਆਂਗੇ, ਭੈਣ ਭਰਾ ਦਾ ਮਾਨ ਤਾਨ ਕਰ ਦਿਆਂਗੇ, ਮੋੜਨ ਨਹੀਂ ਦਿੰਦੇ ਆਪਾਂ ਭੈਣ ਭਰਾ ਨੂੰ।
ਠੀਕ ਹੈ, ਸਹੀ। ਠੀਕ ਹੈ, ਸਹੀ ਹੈ।
ਹਾਂ,
ਦੋਸਤੋ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ, ਮੌਕੇ ਤੇ ਆਏ ਗਏ ਭੈਣ ਭਰਾ ਦਾ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ, ਮੋੜਨ ਨਹੀਂ ਬਾਈ ਕਹਿੰਦਾ ਅਗਲੇ ਨੂੰ ਦਿੰਦਾ, ਬੇਫਿਕਰ ਹੋ ਕੇ ਆ ਜਾਓ, ਖੁੱਲਾ ਮਾਨ ਤਾਨ ਕਰ ਦੂ।
ਵੱਛੀ ਵੀ ਪੂਰੀ ਚੰਗੀ ਆ ਵੀਰੇ ਮਗਰ।
ਮਗਰ ਵੱਛੀ ਆ, ਆ ਨਾੜੂਆ ਵੇਖ ਲਓ ਤੁਸੀਂ, ਲਾਲ ਗੇਰੂ ਵਰਗਾ, ਬੱਚਾ ਵੀ ਗਿੱਲਾ ਹੀ ਪਿਆ, ਅੱਧਾ ਕੁ ਘੰਟਾ ਹੋਇਆ ਬਾਈ ਕਹਿੰਦਾ ਹਜੇ ਸੂਈ ਨੂੰ। ਬਾਕੀ ਜਦੋਂ ਜੇਰ ਪੈ ਜਾਂਦੀ ਆ ਵੀਰ ਫੋਟੋਆਂ ਖਿੱਚ ਲੂ, ਵੀਡੀਓ ਬਣਾ ਕੇ ਰੱਖ ਲੂ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਆ ਕੇ ਵੀਡੀਓ ਵੇਖ ਲੈਣੀ, WhatsApp ਤੇ ਬਾਈ ਤੁਹਾਨੂੰ ਸੈਂਡ ਕਰ ਦੂ। ਦੋ ਨੰਬਰ ਤੇ ਆ ਜਾ ਬਾਈ।
ਇਹ ਵੀਰੇ ਆਪਣਾ ਪਹਿਲਾ ਸੂਆ ਸੂਈ ਵੀ ਆ, ਛੇਆਂ ਦਿਨਾਂ ਦੀ ਸੂਈ ਆ, ਆਪਣੇ ਕੋਲੇ ਸੂਈ ਵੀ ਆ, ਘਰੇ ਸੂਈ ਆ ਯਾਰ, ਉਹੋ ਜਿਹੀ ਗੱਲ ਨਹੀਂ।
ਅੱਛਾ, ਘਰੇ ਸੂਈ ਆ। ਠੀਕ ਹੈ, ਠੀਕ ਹੈ।
ਤੇ ਮਗਰ ਬੱਚਾ ਇਹਦੇ, ਨਾੜੂਆ ਨੂੜੂਆ ਇਹਦਾ ਵੀ ਵਿਖਾ ਦੇ।
ਦੋਸਤੋ, ਮਗਰ ਬੱਚਾ ਮੇਲ ਕਾਫ ਬਛੜਾ।
ਚੁਆਈ ਚੂਈ ਇੱਕ ਨੰਬਰ, ਪੂਰੀ ਪੋਲੀ ਚੁਆਈ ਆ।
ਦੁੱਧ ਕਿੰਨਾ?
ਦੁੱਧ ਵੀਰੇ ਇਸ ਟਾਈਮ ਚੋਣ ਵਾਲਾ ਸੋਲਾਂ ਲੀਟਰ ਅਗਲਾ ਮਾਰ ਕੇ ਲੈ ਜੇ ਦੋ ਟਾਈਮ ਚੋ ਕੇ। ਅਗਲਾ ਐ ਨਾ ਆਖੇ ਬੰਦ ਜਾਂ ਲੇਵਾ ਖਣੀ, ਅਗਲਾ ਦਾ ਵਪਾਰੀ ਖਣੀ ਝੂਠ ਮਾਰਦੇ ਆ। ਸਾਰੇ ਵਪਾਰੀ ਬਾਈ ਇੱਕੋ ਜਿਹੇ ਨਹੀਂ ਹੁੰਦੇਗੇ, ਐਵੇਂ ਕਹਿਣ ਨੂੰ ਕਹਿ ਦਈਏ ਤੈਨੂੰ ਵੀਹ ਕਿਲੋ ਆ, ਫਾਇਦਾ ਕੀ ਜੋ ਨਿਕਲਿਆ ਹੀ ਨਾ।
ਹੂੰ ਹਾਂ,
ਸੂਈ ਗਾਂ ਅਗਲਾ ਭਲਾ ਦੋ ਟਾਈਮ ਚੋ ਕੇ ਲੈ ਜੇ ਆਪਣੇ ਘਰੋਂ, ਜਦੋਂ ਆਪਾਂ ਕਹਿੰਦੇ ਆ ਸੋਲਾਂ ਲੀਟਰ ਤਿਆਰ ਹੈ, ਪੰਦਰਾਂ ਮੰਨ ਕੇ ਆ ਜੇ ਯਾਰ ਅਗਲਾ।
ਤਿਆਰ। ਠੀਕ ਹੈ,
ਜੇ ਪੰਦਰਾਂ ਤੋਂ ਚੌਦਾਂ ਨਿਕਲਿਆ ਹੋਵੇ ਫਿੱਟੇ ਮੂੰਹ ਕਹਿ ਦੀ, ਆਪਣੇ ਘਰੇ ਚੋ ਸਕਦਾ ਅਗਲਾ।
ਠੀਕ ਹੈ, ਸਹੀ ਹੈ।
ਹਾਂ,
ਕੱਢੀਏ ਬਾਹਰ ਨੂੰ। ਦੋਸਤੋ, ਸੋਲਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਹੈ, ਅਗਲਾ ਪੰਦਰਾਂ ਕਿਲੋ ਮੰਨ ਕੇ ਆ ਜੇ। ਬਾਈ ਕਹਿੰਦਾ ਲੋਕੀ ਕਹਿੰਦੇ ਆ ਕਿ ਵਪਾਰੀ ਝੂਠ ਮਾਰਦੇ ਆ, ਸਾਰੇ ਵਪਾਰੀ ਬਾਈ ਕਹਿੰਦਾ ਇੱਕੋ ਜਿਹੇ ਨਹੀਂ ਹੁੰਦੇ। ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਆ ਬਾਈ ਕਹਿੰਦਾ, ਅਗਲਾ ਭਾਵੇਂ ਕੰਡਾ ਬਾਲਟੀ ਨਾਲ ਲਈ ਆਵੇ, ਲੇਵਾ ਜ਼ਰੂਰ ਬੰਦ ਜਿਹਾ ਬਾਈ ਕਹਿੰਦਾ, ਪਰ ਦੁੱਧ
ਬੰਦ ਲੇਵੇ ਵਾਲੀ ਯਾਰ ਵੀਰੇ ਤੈਨੂੰ ਵੀ ਪਤਾ, ਬੰਦ ਲੇਵੇ ਵਾਲੀ ਦੁੱਧ ਦੇ ਦਿੰਦੀ ਆ ਵੈੜ।
ਹੂੰ ਪਰ ਜਦੋਂ ਬਾਈ ਨੇ ਸਾਫ਼ ਹੀ ਕਹਿਤਾ ਕਿ ਮੇਰੇ ਘਰੇ ਬਾਈ ਕਹਿੰਦਾ ਚੋ ਕੇ ਲੈ ਜਾਓ, ਫਿੱਟੇ ਮੂੰਹ ਕਹਿ ਦੋ ਜੇ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਨਾ ਨਿਕਲੇ।
ਹਾਂ,
ਸੋਲਾਂ ਤਿਆਰ ਹੈ, ਪੰਦਰਾਂ ਮੰਨ ਕੇ ਆ ਜਿਓ। ਸਾਢੇ ਸੱਤ ਕਿਲੋ ਸੁਬਾਹ, ਸਾਢੇ ਸੱਤ ਕਿਲੋ ਸ਼ਾਮ ਨੂੰ, ਪੰਦਰਾਂ ਕਿਲੋ ਤਿਆਰ ਹੈ। ਬਕ
ਸਿੰਘ ਦਾ ਤਾਂ ਵੀਰੇ ਇੱਕ ਟੋਕ ਹੀ ਆ ਬਾ, ਮਾੜੀ ਜਿਹੀ ਮਾੜਾ ਮਾੜਾ ਸਿੰਘ ਹੀ, ਇਹਦਾ ਕੋਈ ਸਿੰਘ ਦਾ ਨਹੀਂ। ਸਿੰਘ ਦਾ ਉਹ ਖਤਰਾ ਹੁੰਦਾ ਕੋਈ ਢਾਂਡੀ ਹੋਵੇ ਵੀ ਲੱਤਾਂ ਮਾਰਦੀ ਹੋਵੇ, ਕੋਈ ਸਿੰਘ ਮਾਰਦੀ ਹੋਵੇ, ਸੀਲ ਠੰਡੀ ਆ, ਕੋਈ ਉਹੋ ਜਿਹੀ ਗੱਲ ਨਹੀਂ।
ਹੂੰ
ਨਹਾਉਣ ਨਹਾਉਣ ਨੂੰ ਵੀ ਭਲਾ ਯਾਰ ਖੁਰ ਮਲੀ ਜਾਈਂ ਜੇ ਲੱਤ ਮਾਰ ਜੇ ਲੈ, ਕੋਈ ਯਾਰ ਉਹੋ ਜਿਹੀ ਹੈ ਹੀ ਨਹੀਂ।
ਅੱਛਾ, ਨਾਲ
ਇੱਕ ਸਿੰਘ ਹੀ ਆ, ਸਿੰਘ ਨੂੰ ਕੀ ਆ, ਮਾੜਾ ਮੋਟਾ ਤੈਨੂੰ ਆਮ ਹੀ ਹੋ ਜਾਂਦਾ ਪਸ਼ੂਆਂ ਦੇ।
ਠੀਕ ਨਹਾ ਲੈਂਦੀ ਆ।
ਪੂਰੇ ਯਾਰ ਨਹਾ ਲੈਂਦੀ ਆ, ਐ ਨਹੀਂ ਕੋਈ ਉਹੋ ਜਿਹੀ ਗੱਲ। ਇੱਕ ਤਾਂ ਹੁਣ ਨੇੜੇ ਜਾ ਕੇ ਪਸ਼ੂ ਨੂੰ ਲੱਗਣ ਹੀ ਨਹੀਂ ਦਿੰਦਾ।
ਠੀਕ। ਹੂੰ
ਪੂਰੀ ਸੀਲ ਸਲਾਗਾ, ਚਵਾਈ ਚੂਈ ਰੂੰ ਵਰਗੀ ਹੋਊਗੀ ਪੋਲੀ।
ਠੀਕ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਸੀਲ ਸਾਊ ਆ, ਨਵਾਉਣ ਨਵਾਉਣ ਦਾ ਕੋਈ ਚੱਕਰ ਨਹੀਂ, ਜਿੰਨੇ ਵਾਰੀ ਮਰਜ਼ੀ ਨਵਾ ਦਿਓ। ਚਵਾਈ ਦੀ ਇੱਕ ਨੰਬਰ ਆ। ਬਾਕੀ ਦੋਵੇਂ ਵਹਿੜਾਂ ਸੂਈਆਂ ਸਵਾਈਆਂ।
ਬਾਕੀ ਯਾਰ ਵੀਰੇ ਕ੍ਰਾਸ ਪਾਣਾ, ਦੁੱਧ ਵੀ ਮੱਝਾਂ ਵਰਗਾ ਚਿੱਟਾ। ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਆਪਣਾ ਮੱਝਾਂ ਵਰਗਾ ਦੁੱਧ ਚਾਹੀਦਾ ਸਾਨੂੰ, ਗਾਂ ਪਤਲੇ ਵਾਲੀ ਲੈਣੀ, ਬਾਕੀ ਫੈਂਟ ਫੂੰਡ ਇਹਦੀ ਪੂਰੀ ਫੁੱਲ ਆਊਗੀ।
ਠੀਕ ਹੈ। ਜਾਇਜ਼ ਜਿਹਾ ਮੁੱਲ।
ਜੈਰ ਯਾਰ ਆਪਾਂ ਜਾਇਜ਼ ਹੀ ਮੁੱਲ ਕਰਨੇ ਆ। ਮੁੱਲ ਕਰਾਉਣ ਦਾ ਵੀਰੇ ਪਚਵੰਜਾ ਹਜ਼ਾਰ ਕਰਾ ਲਾ, ਉਹ ਕੋਈ ਫਾਇਦਾ ਨਹੀਂ।
ਹੂੰ
ਆਪਾਂ ਅੱਜ ਜਮਾਂ ਆਫਰਾਂ ਹੀ ਲਾਉਣੀਆਂ, ਆਪਾਂ ਛਿਆਲੀ ਹਜ਼ਾਰ ਦੀ ਦੇਣੀ ਆ ਬਸ ਇਹ, ਬਸ ਛੋੜ ਹੀ ਕਰਾਂਗੇ ਇਹਦੇ ਚੋਂ ਭੈਣ ਭਰਾ ਦਾ ਮਾਣ ਬਸ।
ਠੀਕ ਹੈ। ਛਿਆਲੀ ਦੀ। ਠੀਕ ਹੈ।
ਹਾਂ
ਕਈ ਕਹਿੰਦੇ ਬਾਈ ਕਿ ਵਪਾਰੀ ਝੂਠ ਮਾਰਦੇ, ਉਹ ਜੀ ਤਾਂ ਨਹੀਂ ਗੱਲ?
ਬਈ, ਜਿਹੜੇ ਝੂਠ ਮਾਰਦੇ ਹੋਣਗੇ ਮਾਰਦੇ ਹੋਣਗੇ।
ਠੀਕ ਹੈ।
ਜਦੋਂ ਮੈਂ ਕਹਿੰਦਾ ਇੱਕ ਤਾਣ ਕੇ ਕਹਿੰਦਾ ਵੀ ਦੁੱਧ ਸੋਲਾਂ ਲੀਟਰ ਪੰਦਰਾਂ ਮੰਨ ਕੇ ਆ ਜਾਓ, ਚੌਦਾਂ ਨਿਕਲਿਆ ਫਿੱਟੇ ਮੂੰਹ ਕਹਿ ਦਿਓ।
ਹੂੰ
ਫਿਰ ਇਸ ਤੋਂ ਬਿਨਾਂ ਹੋਰ ਦਸ ਵਪਾਰੀ ਕੀ ਕਰੂ?
ਸਹੀ ਹੈ।
ਤੇ ਜੇ ਨਿੱਕੀ ਜੀ ਕੌਲੀ ਚੱਕ ਕੇ ਬਈ ਦਾਣਾ ਪਾਉਣਾ ਹੀ ਨਹੀਂ, ਤੇ ਫਿਰ ਹੁਣ ਬੇਅੰਤ ਨੇ ਥੋੜੋ ਅਗਲੇ ਦੇ ਘਰੇ ਦਾਣਾ ਪਾ ਕੇ ਆਉਣਾ ਜਾ ਕੇ, ਉਹ ਤਾਂ ਅਗਲੇ ਨੇ ਵੇਖਣਾ ਮੈਂ ਚੋ ਸਕਦਾ।
ਹਾਂ ਹਾਂ ਹੂੰ ਸਹੀ ਹੈ।
ਪਰ ਜੇ ਆਪਣੇ ਕੋਲੇ ਵੱਛੀ ਇੱਕ ਹਫ਼ਤਾ ਖੜਦੀ ਆ, ਇੱਕ ਤਾਣ ਕੇ ਕਹਿਣਾ ਵੀਹ ਲੀਟਰ ਦੁੱਧ ਮੈਂ ਚਵਾ ਕੇ ਦੇਊਂਗਾ ਕਿਸੇ ਨੂੰ ਇੱਕ ਹਫ਼ਤੇ ਨੂੰ।
ਹੂੰ ਵੀਹ ਲੀਟਰ।
ਹਾਂ, ਸਾਈ ਪਾ ਦੇ, ਇੱਕ ਹਫ਼ਤੇ ਨੂੰ ਵੀਹ ਲੀਟਰ ਦੁੱਧ।
ਠੀਕ ਹੈ ਦੋਸਤੋ,
ਹਾਂ, ਛੇਆਂ ਦਿਨਾਂ ਦੀ ਸੂਈ ਆ, ਅੱਜ ਕਾੜਾ ਇੱਕ ਹੁਣ ਸ਼ੁਰੂ ਕੀਤਾ, ਅੱਜ ਦਿੱਤਾ ਇੱਕ ਕਾੜਾ, ਹਜੇ ਕੋਈ ਕਾੜਾ ਨਹੀਂ।
ਠੀਕ ਹੈ। ਛਿਆਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਸੋਲਾਂ ਕਿਲੋ ਤਿਆਰ ਹੈ, ਪੰਦਰਾਂ ਕਿਲੋ ਮੰਨ ਕੇ ਆ ਜਿਓ। ਦੋ ਟਾਈਮ, ਤਿੰਨ ਟਾਈਮ, ਭਾਵੇਂ ਚਾਰ ਟਾਈਮ ਚੋ ਕੇ ਲੈ ਜਿਓ। ਜੇ ਕੋਈ ਭੈਣ ਭਰਾ ਹਫਤੇ ਨੂੰ ਲਿਜਾਣੀ ਚਾਹੁੰਦਾ, ਬਾਈ ਕਹਿੰਦਾ ਵੀਹ ਕਿਲੋ ਦੁੱਧ ਕੰਡੇ ਤੇ ਜੋਕ ਕੇ ਦੇ ਦੂੰਗਾ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ।
ਯਾਰ ਵੱਡੀ ਵਹਿੜ ਆ ਪੂਰੀ ਵੀਰੇ ਯਾਰ, ਕਿਸੇ ਪਾਸੇ ਖੁੰਝੀ ਆ, ਕਿੱਡਾ ਕੱਦ ਕਾਠ ਆ ਵਹਿੜ ਦਾ।
ਹੂੰ ਜਿਹੜੇ ਵੀ ਭੈਣ ਭਰਾ ਦੇ ਜਿਹੜੀ ਵੀ ਵਹਿੜ ਪਸੰਦ ਆਉਂਦੀ ਆ, ਜੇ ਕੋਈ ਵੱਛੀ ਵਾਲੀ ਲੈਣ ਦਾ ਚਾਹਵਾਨ ਤੇ ਇੱਕ ਨੰਬਰ ਦੇ ਮਗਰ ਵੱਛੀ ਹੈ, ਦੋ ਨੰਬਰ ਦੇ ਮਗਰ ਵੱਛਾ।
ਹੂੰ ਇਹ ਵੀ ਮੱਝਾਂ ਵਰਗੀ ਗਾਂ ਯਾਰ, ਉਹੋ ਜਿਹਾ ਧੁੜਕੂ ਨਹੀਂ ਭੈਣ ਭਰਾ ਆ ਜੇ ਭੱਜਿਆ ਆਵੇ ਲੈ ਜੇ ਵਹਿੜ ਬਸ। ਲੇਵੇ ਲੂਵੇ ਵਾਲਾ ਵੇਲਾ ਰਿਕਾਰਡ ਬੰਨੀ ਫਿਰਦੀ ਆ, ਪੱਲੀ ਪਾ ਕੇ ਲਿਜਾਣ ਵਾਲਾ ਕੰਮ ਆ, ਨਜ਼ਰਾਂ ਲਾਉਣਗੇ ਲੋਕ ਵੇਖ ਕੇ।
ਠੀਕ ਹੈ। ਅੱਛਾ,
ਹਾਂ, ਜੋ ਗੱਡੀ ਤੇ ਚੜੀ ਤੈਨੂੰ ਦੱਸੂਗੀ ਵਹਿੜ।
ਠੀਕ ਹੈ।
ਹਾਂ, ਮੈਂ ਨਾ ਯਾਰ ਜੇ ਕਹਤਾ ਮੋਟਰਸਾਈਕਲ ਲਾ ਲਿਆ, ਕਹਿੰਦੇ ਪੁੱਛਣਗੇ ਕਿੱਥੋਂ ਲੈ ਕੇ ਆਇਆ ਬਾਈ ਇਹ ਵਹਿੜ, ਵੇਚਣੀ ਆ ਤੂੰ ਸਾਥੋਂ ਨਫਾ ਲੈ, ਆਹ ਗੱਲਾਂ ਕਹਿਣਗੇ, ਪਿੱਛੇ ਕਰਕੇ ਪੱਲੀ ਪਾਉਣੀ ਪਊਗੀ ਵਹਿੜ ਦੇ ਮਗਰ।
ਗੱਡੀ ਦੇ ਮਗਰ ਪੱਲੀ ਪਾਉਣੀ ਪਊ। ਅੱਛਾ ਅੱਛ ਠੀਕ ਆ, ਗੱਡੀ ਦੇ ਮਗਰ ਲੋਕੀ ਲੱਗਣਗੇ।
ਹਾਂ, ਮੈਂ ਨਾ ਲੱਗਣਗੇ ਵੇਖ ਕੇ, ਲੇਵਾ ਹੀ ਦੱਸਦਾ ਹੁਣ ਤੈਨੂੰ, ਪੁੱਠਾ ਦਾ ਤੈਨੂੰ ਕੀਤਾ ਪਿਆ ਵੀਡੀਓ ਬਣਾਉਂਦੇ ਨੂੰ ਲੇਵਾ ਵੇਖ ਕੇ ਹੈਂ, ਤੇ ਮੋਟਰਸਾਈਕਲ ਵਾਲਾ ਮਗਰ ਲੱਗ ਗਿਆ ਤਾਂ ਤੈਨੂੰ ਪਤਾ ਆਪੇ ਪੁੱਠਾ ਤਾਂ ਹੋਣਾ ਹੀ ਆ।
ਠੀਕ ਹੈ। ਹੂੰ ਸਹੀ ਹੈ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।